ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Medicine Free Life ਚੈਨਲ ਤੇ। ਮੈਂ ਕੁਲਦੀਪ ਸਿੰਘ ਭੁੱਲਰ, ਫਿਰੋਜ਼ਪੁਰ। ਮੈਂ ਅੱਜ ਇੱਕ ਨਿੱਕੇ ਜਿਹੇ ਨੁਕਤੇ ਤੇ ਤੁਹਾਡੇ ਨਾਲ ਗੱਲ ਕਰਨੀ ਹੈ। ਤੁਹਾਡੀ ਪਾਚਨ ਪ੍ਰਕਿਰਿਆ ਅਪਸੈਟ ਰਹਿੰਦੀ ਹੈ, ਪੇਟ ਅਪਸੈਟ ਰਹਿੰਦਾ, ਲਿਵਰ ਅਪਸੈਟ ਹੈ, ਤਾਂ ਕੱਚਾ ਅਨਾਜ ਖਾਣ ਤੋਂ ਪਰਹੇਜ਼ ਕਰ ਲਵੋ। ਤੁਸੀਂ ਹੈਰਾਨ ਹੋਵੋਗੇ ਕਿ ਨਿੱਕੀਆਂ ਨਿੱਕੀਆਂ ਗਲਤੀਆਂ ਸਾਡੀ ਸਰੀਰ ਨੂੰ ਬਿਮਾਰ ਕਰਦੀਆਂ ਨੇ ਤੇ ਨਿੱਕੀਆਂ ਨਿੱਕੀਆਂ ਸਾਵਧਾਨੀਆਂ ਸਾਨੂੰ ਤੰਦਰੁਸਤੀ ਵੱਲ ਲੈ ਜਾਂਦੀਆਂ ਨੇ। ਦੋਸਤੋ, ਅਸੀਂ ਹਰ ਰੋਜ਼ ਕੱਚਾ ਅਨਾਜ ਖਾਂਦੇ ਹਾਂ। ਕਿਵੇਂ ਖਾਂਦੇ ਹਾਂ? ਜਿਹੜੀ ਅਸੀਂ ਰੋਟੀ ਖਾਂਦੇ ਹਾਂ, ਇਹ ਰੋਟੀ ਹੈ ਮੇਰੇ ਕੋਲ, ਇਹ ਕਦੇ ਵੀ ਇਸ ਦੇ ਕੰਢੇ ਪੂਰੀ ਤਰ੍ਹਾਂ ਪੱਕਦੇ ਨਹੀਂ। ਅਸੀਂ ਰੋਟੀ ਦੇ ਕੰਢੇ ਉਤਾਰ ਕੇ ਖਾਣਾ ਸ਼ੁਰੂ ਕਰ ਦਈਏ ਤਾਂ ਸਾਡਾ ਪੇਟ ਪ੍ਰੋਬਲਮਸ ਤੋਂ ਬਚ ਜਾਵੇਗਾ, ਸਾਡਾ ਜਿਗਰ ਤੰਦਰੁਸਤ ਹੋਣਾ ਸ਼ੁਰੂ ਹੋ ਜਾਵੇਗਾ, ਜਿਹੜੀਆਂ ਸਮੱਸਿਆਵਾਂ ਇਹਨੂੰ ਕੱਚਾ ਅਨਾਜ ਖਾਣ ਤੋਂ ਆ ਰਹੀਆਂ ਨੇ।